ਰਿਪੁਦਮਨ ਸਿੰਘ ਰੂਪ ਦੇ ਨਾਵਲ ਤੀਲ੍ਹਾ ਦਾ ਅਗਲਾ ਕਾਂਡ ਤੇਈ। ਸਿਮਰਨਜੀਤ ਸਿੰਘ ਦਾ ਕਾਰਪੋਰੇਸ਼ਨ ਦਾ ਕੇਸ ਜਸਟਿਸ ਦੀਪ ਚੰਦ ਦੀ ਡੀਬੀ ਕੋਲ ਲੱਗਾ। ਨਾਲ ਉਸ ਦੇ ਦੂਜੀ ਜਸਟਿਸ ਅਨੀਤਾ ਸੀ। ਦੋਵਾਂ ਨੇ ਪਹਿਲੇ ਦਿਨ ਹੀ ਕੇਸ ਸੁਣਿਆ ਤਾਂ ਜਸਟਿਸ ਦੀਪ ਚੰਦ ਥੋੜ੍ਹਾ ਰੁਕ ਕੇ ਸਿਮਰਨਜੀਤ ਸਿੰਘ ਨੂੰ ਕਹਿਣ ਲੱਗਾ ਕਿ ਕਾਰਪੋਰੇਸ਼ਨ ਦੇ ਮੇਅਰ ਅਤੇ ਡਿਪਟੀ ਮੇਅਰ ਦੀ ਇਲੈਕਸ਼ਨ ਨੂੰ ਚੁਣੌਤੀ ਦਿੰਦੀ ਰਿਟ ਹਾਈ ਕੋਰਟ ਵਿੱਚ ਮੇਨਟੇਬਲ ਹੈ। ਜਸਟਿਸ ਦੀਪ ਚੰਦ ਨੇ ਸਿਮਰਨਜੀਤ ਨੂੰ ਪੁੱਛਿਆ ਕਿ ਤੈਨੂੰ ਡੀਸੀ ਕੋਲ ਇਲੈਕਸ਼ਨ ਪਟੀਸ਼ਨ ਨਹੀਂ ਸੀ ਪਾਉਣੀ ਚਾਹੀਦੀ? ਮਾਈ ਲਾਰਡ, ਮੈਂ ਇੱਕ ਜੱਜਮੈਂਟ ਇਸੇ ਕੋਰਟ ਦੇ ਡਿਵੀਜ਼ਨ ਬੈਂਚ ਦੀ ਨਾਲ ਲਾਈ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਮੇਅਰ, ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਦੀ ਇਲੈਕਸ਼ਨ ਹਾਈ ਕੋਰਟ ਵਿੱਚ ਚੈਲੰਜ ਕੀਤੀ ਜਾ ਸਕਦੀ ਹੈ। ਸਿਮਰਨਜੀਤ ਨੇ ਆਪਣਾ ਪੱਖ ਰੱਖਿਆ। ਜਸਟਿਸ ਦੀਪ ਚੰਦ ਨੇ ਜੱਜਮੈਂਟ ਪੜ੍ਹੀ ਤੇ ਉਸੇ ਵੇਲੇ ਕਹਿਣ ਲੱਗਾ, ਸਿਮਰਨਜੀਤ ਸਿੰਘ, ਅਸੀਂ ਦੋਵੇਂ ਇਸ ਜੱਜਮੈਂਟ ਨਾਲ ਸਹਿਮਤ ਨਹੀਂ। ਜਸਟਿਸ ਦੀਪ ਚੰਦ ਨੇ ਜਸਟਿਸ ਅਨੀਤਾ ਨੂੰ ਭਰੋਸੇ ਵਿੱਚ ਲੈਣ ਤੋਂ ਬਿਨਾਂ ਹੀ ਕਿਹਾ, ਪਰ ਸਿਮਰਨਜੀਤ ਸਿੰਘ ਆਪਣੀ ਦਲੀਲ ਉੱਪਰ ਕਾਇਮ ਸੀ। ਜਸਟਿਸ ਦੀਪ ਚੰਦ ਕੁਝ ਸੋਚਣ ਲੱਗਾ। ਉਹ ਮੱਥੇ ਉੱਤੇ ਹੱਥ ਰੱਖ ਕੇ ਸੋਚ ਰਿਹਾ ਸੀ। ਦੂਜੀ ਜੱਜ ਅਨੀਤਾ ਚੁੱਪਚਾਪ ਬੈਠੀ ਸੀ। ਜਸਟਿਸ ਦੀਪ ਚੰਦ ਉਸ ਨਾਲ ਕੋਈ ਸਲਾਹ ਵੀ ਨਹੀਂ ਕਰ ਰਿਹਾ ਸੀ। ਜੇ ਮੁੱਖ ਜੱਜ ਆਪਣੇ ਨਾਲ ਬੈਠੇ ਜੱਜ ਨਾਲ ਕੋਈ ਸਲਾਹ ਮਸ਼ਵਰਾ ਕਰ ਲਵੇ ਤਾਂ ਉਸ ਨੂੰ ਇਸ ਦਾ ਲਾਭ ਹੀ ਹੁੰਦਾ, ਪਰ ਜਸਟਿਸ ਦੀਪ ਚੰਦ ਤਾਂ ਆਪਣੇ ਨਾਲ ਬੈਠੀ ਜਸਟਿਸ ਅਨੀਤਾ ਵੱਲ ਦੇਖ ਤੱਕ ਨਹੀਂ ਰਿਹਾ ਸੀ। ਅਖੀਰ ਜਸਟਿਸ ਦੀਪ ਚੰਦ ਨੇ ਸੋਚ-ਸੋਚ ਕੇ ਨੋਟਿਸ ਆਫ ਮੋਸ਼ਨ ਤਾਂ ਕਰ ਦਿੱਤਾ, ਪਰ ਸਿਮਰਨਜੀਤ ਸਿੰਘ ਵੱਲੋਂ ਪੇਸ਼ ਕੀਤੀ ਜੱਜਮੈਂਟ ਨਾਲ ਅਸਹਿਮਤ ਹੁੰਦਿਆਂ ਇਹ ਮਾਮਲਾ ਚੀਫ ਜਸਟਿਸ ਨੂੰ ਇੱਕ ਫੁੱਲ ਬੈਂਚ ਗਠਿਤ ਕਰਨ ਲਈ ਭੇਜ ਦਿੱਤਾ, ਜੋ ਪਹਿਲਾਂ ਇਹ ਨਿਤਾਰਾ ਕਰੇ ਕਿ ਕਾਰਪੋਰੇਸ਼ਨ ਦੇ ਮੇਅਰ, ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਦੀ ਚੋਣ ਨੂੰ ਸਿੱਧੀ ਹਾਈ ਕੋਰਟ ਵਿੱਚ ਰਿਟ ਪਟੀਸ਼ਨ ਰਾਹੀਂ ਚੁਣੌਤੀ ਦਿੱਤੀ ਜਾ ਸਕਦੀ ਹੈ ਜਾਂ ਨਹੀਂ। ਪਹਿਲਾਂ ਵਾਂਗ ਹੀ ਕਾਰਪੋਰੇਸ਼ਨ ਦੇ ਕੌਂਸਲਰ ਸੁਣਵਾਈ ਦੌਰਾਨ ਹੁੰਮ ਹੁਮਾ ਕੇ ਹਾਈ ਕੋਰਟ ਪਹੁੰਚੇ ਹੋਏ ਸਨ। ਨੋਟਿਸ ਆਫ ਮੋਸ਼ਨ ਬਾਰੇ ਪਤਾ ਲੱਗਣ ਉੱਤੇ ਉਹ ਬੜੇ ਖੁਸ਼ ਹੋਏ। ਅਸਲ ਵਿੱਚ ਕਿਸੇ ਕੇਸ ਦਾ ਨੋਟਿਸ ਆਫ ਮੋਸ਼ਨ ਹੋਣਾ ਬੜੀ ਗੱਲ ਹੁੰਦੀ ਹੈ। ਜੇ ਕਿਸੇ ਕੇਸ ਵਿੱਚ ਨੋਟਿਸ ਆਫ ਮੋਸ਼ਨ ਹੀ ਨਾ ਹੋਵੇ ਤਾਂ ਕੇਸ ਤਾਂ ਮੁੱਢ ਵਿੱਚ ਹੀ ਡਿਸਮਿਸ ਹੋ ਜਾਂਦਾ ਹੈ। ਸਿਮਰਨਜੀਤ ਸਿੰਘ ਨੇ ਕਲਾਇੰਟ ਨੂੰ ਦੱਸਿਆ ਕਿ ਹੁਣ ਫੁੱਲ ਬੈਂਚ ਦੱਸੇਗਾ ਕਿ ਹਾਈ ਕੋਰਟ ਇਹ ਕੇਸ ਸੁਣ ਸਕਦਾ ਹੈ ਕਿ ਨਹੀਂ। ਸਿਮਰਨਜੀਤ ਸਿੰਘ ਨੇ ਲਾਨ ਵਿੱਚ ਬੈਠ ਕੇ ਸਾਰੇ ਕਲਾਇੰਟਾਂ ਨੂੰ ਪਕੌੜਿਆਂ ਨਾਲ ਚਾਹ ਪਿਲਾਈ। ਅੱਜ ਫਿਰ ਉਹ ਕੁਝ ਪੈਸੇ ਸਿਮਰਨਜੀਤ ਨੂੰ ਦੇ ਗਏ। ਸਿਮਰਨਜੀਤ ਨੇ ਬਿਨਾਂ ਗਿਣੇ ਆਪਣੀ ਜੇਬ ਵਿੱਚ ਪਾ ਲਏ। ਦੇਖਦੇ ਦੇਖਦੇ ਪੰਜ ਸੱਤ ਪੱਤਰਕਾਰ ਸਿਮਰਨਜੀਤ ਸਿੰਘ ਦੇ ਦੁਆਲੇ ਹੋ ਗਏ। ਕਾਰਪੋਰੇਸ਼ਨ ਦੀ ਵੱਡੀ ਖਬਰ ਸੀ, ਨਾਲੇ ਇਸ ਵਿੱਚ ਸੂਬੇ ਦੇ ਡਿਪਟੀ ਮੁੱਖ ਮੰਤਰੀ ਦੀ ਵੀ ਦਿਲਚਸਪੀ ਸੀ, ਜਿਸ ਕਰਕੇ ਇਹ ਕੇਸ ਹੋਰ ਵੀ ਦਿਲਚਸਪ ਬਣ ਗਿਆ ਸੀ। ਕਾਰਪੋਰੇਸ਼ਨ ਦੇ ਕੌਂਸਲਰ ਬੜੀ ਹੀ ਖੁਸ਼ੀ ਵਿੱਚ ਛਾਲਾਂ ਮਾਰਦੇ ਆਪਣੀ ਗੱਡੀ ਵੱਲ ਜਾ ਰਹੇ ਸਨ। ਹੁਣ ਕਾਰਪੋਰੇਸ਼ਨ ਦੇ ਕਲਾਇੰਟਾਂ ਦੀਆਂ ਨਿਗਾਹਾਂ ਫੁੱਲ ਬੈਂਚ ਉੱਤੇ ਲੱਗੀਆਂ ਹੋਈਆਂ ਸਨ। ਸਿਮਰਨਜੀਤ ਸਿੰਘ ਫੁੱਲ ਬੈਂਚ ਦੇ ਬਣਨ ਬਾਰੇ ਪੁੱਛਗਿੱਛ ਕਰਦਾ ਰਹਿੰਦਾ ਸੀ। ਇੱਕ ਦਿਨ ਮੁਨਸ਼ੀ ਪਵਨ ਨੇ ਦੱਸਿਆ ਕਿ ਉਹਨੂੰ ਬ੍ਰਾਂਚ ਵਿੱਚੋਂ ਪਤਾ ਲੱਗਿਆ ਕਿ ਫੁੱਲ ਬੈਂਚ ਬਣ ਗਿਆ, ਪਰ ਇਹ ਨਹੀਂ ਪਤਾ ਲੱਗਿਆ ਕਿ ਫੁੱਲ ਬੈਂਚ ਵਿੱਚ ਕਿਹੜੇ-ਕਿਹੜੇ ਜੱਜ ਹਨ। ਇਸ ਗੱਲ ਬਾਰੇ ਸਿਮਰਨਜੀਤ ਸਿੰਘ ਨੇ ਪਤਾ ਕਰ ਲਿਆ ਕਿ ਫੁੱਲ ਬੈਂਚ ਵਿੱਚ ਡਿਵੀਜ਼ਨ ਬੈਂਚ ਵਾਲੇ ਦੋਵੇਂ ਜੱਜ ਜਸਟਿਸ ਦੀਪਚੰਦ, ਜਸਟਿਸ ਅਨੀਤਾ ਤੇ ਇੱਕ ਹੋਰ ਜੱਜ ਜਸਟਿਸ ਦਵਿੰਦਰ ਸ਼ਰਮਾ ਸ਼ਾਮਲ ਕੀਤੇ ਹੋਏ ਸਨ।
ਸਿਮਰਨਜੀਤ ਨੂੰ ਇਹ ਜਾਣ ਕੇ ਬੜੀ ਹੈਰਾਨੀ ਹੋਈ ਕਿ ਡਿਵੀਜ਼ਨ ਬੈਂਚ ਵਾਲੇ ਪਹਿਲੇ ਦੋ ਜੱਜ ਜਸਟਿਸ ਦੀਪਚੰਦ ਤੇ ਜਸਟਿਸ ਅਨੀਤਾ ਕਿਵੇਂ ਹੋ ਸਕਦੇ ਹਨ, ਕਿਉਂਕਿ ਮਾਮਲਾ ਫੁੱਲ ਬੈਂਚ ਨੂੰ ਰੈਫਰ ਕਰਨ ਸਮੇਂ ਦੋਵੇਂ ਹੀ ਇਸ ਗੱਲ ਨਾਲ ਸਹਿਮਤ ਨਹੀਂ ਸਨ ਕਿ ਕਾਰਪੋਰੇਸ਼ਨ ਦੇ ਅਹੁਦੇਦਾਰਾਂ ਦੀ ਚੋਣ ਨੂੰ ਰਿਟ ਰਾਹੀਂ ਹਾਈ ਕੋਰਟ ਵਿੱਚ ਚੁਣੌਤੀ ਦਿੱਤੀ ਜਾ ਸਕਦੀ ਹੈ। ਜੇ ਦੋਵੇਂ ਅਤੇ ਤੀਸਰਾ ਜੱਜ ਫੁੱਲ ਬੈਂਚ ਵਿੱਚ ਬੈਠਣਗੇ ਤਾਂ ਪਹਿਲੇ ਦੋਵੇਂ ਜੱਜ ਹੁਣ ਬਹੁ ਸੰਮਤੀ ਵਿੱਚ ਹੋਣਗੇ ਅਤੇ ਉਹਨਾਂ ਦਾ ਆਪਣਾ ਪੁਰਾਣਾ ਫੈਸਲਾ ਨਵੀਂ ਜੱਜਮੈਂਟ ਉੱਤੇ ਅਸਰਅੰਦਾਜ਼ ਹੋਵੇਗਾ। ਇਸ ਬਾਰੇ ਸਿਮਰਨਜੀਤ ਨੇ ਕਈ ਸੀਨੀਅਰ ਵਕੀਲਾਂ ਨਾਲ ਗੱਲ ਕੀਤੀ। ਸਾਰੇ ਇਹੋ ਵਿਚਾਰ ਰੱਖਦੇ ਸਨ ਕਿ ਹੈ ਤਾਂ ਇਹ ਗਲਤ, ਪਰ ਚੀਫ ਜਸਟਿਸ ਦੀ ਮਰਜ਼ੀ ਉੱਤੇ ਮੁਨਹੱਸਰ ਹੁੰਦਾ ਹੈ। ਪਰ ਉਹਨੂੰ ਉਹਦੀ ਹੋਈ ਊਣਤਾਈ ਬਾਰੇ ਕੌਣ ਦੱਸੇ? ਬਿੱਲੀ ਗਲ ਟੱਲੀ ਕੌਣ ਬੰਨੇ? ਅੱਜ ਕੇਸ ਫੁੱਲ ਬੈਂਚ ਕੋਲ ਲੱਗ ਗਿਆ। ਜਿਵੇਂ ਸਿਮਰਨਜੀਤ ਨੂੰ ਪਤਾ ਲੱਗਿਆ, ਉਸੇ ਤਰ੍ਹਾਂ ਦਾ ਬੈਂਚ ਸੀ। ਜਦੋਂ ਕਦੇ ਕਿਸੇ ਇੱਕ ਕੇਸ ਬਾਰੇ ਫੁੱਲ ਬੈਂਚ ਬੈਠਦਾ ਹੈ ਤਾਂ ਲਗਭਗ ਵਕੀਲਾਂ ਨਾਲ ਕੋਰਟ ਭਰ ਜਾਂਦੀ ਹੈ। ਅੱਜ ਵੀ ਜਦੋਂ ਕਾਰਪੋਰੇਸ਼ਨ ਦੇ ਕੇਸ ਦੀ ਸੁਣਵਾਈ ਹੋਣ ਵਾਲੀ ਸੀ ਤਾਂ ਕੋਰਟ ਖਚਾ-ਖਚ ਭਰੀ ਹੋਈ ਸੀ। ਕਾਰਪੋਰੇਸ਼ਨ ਵੱਲੋਂ ਅਤੇ ਮੇਅਰ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਵੱਲੋਂ ਸੀਨੀਅਰ ਵਕੀਲ ਖੜ੍ਹੇ ਸਨ। ਪੰਜਾਬ ਦੇ ਡਿਪਟੀ ਚੀਫ ਮਿਨਿਸਟਰ ਦਾ ਵਕਾਰ ਜਿਵੇਂ ਦਾਅ ਉੱਤੇ ਲੱਗਿਆ ਹੋਇਆ ਸੀ। ਫੁੱਲ ਬੈਂਚ ਅੰਦਰ ਆਉਣ ਲੱਗਿਆ। ਪਹਿਲਾਂ ਜਸਟਿਸ ਦਵਿੰਦਰ ਸ਼ਰਮਾ, ਫਿਰ ਜਸਟਿਸ ਦੀਪਚੰਦ ਅਤੇ ਉਹਨਾਂ ਦੇ ਮਗਰ ਜਸਟਿਸ ਅਨੀਤਾ ਆਪਣੀਆਂ ਆਪਣੀਆਂ ਕੁਰਸੀਆਂ ਉੱਤੇ ਬੈਠ ਗਏ। ਰੀਡਰ ਨੇ ਕਾਰਪੋਰੇਸ਼ਨ ਦੀ ਫਾਈਲ ਜਸਟਿਸ ਦੀਪਚੰਦ ਨੂੰ ਫੜਾ ਦਿੱਤੀ। ਜਸਟਿਸ ਦੀਪਚੰਦ ਸਦਾ ਖਿਝਿਆ ਜਿਹਾ ਰਹਿੰਦਾ ਸੀ, ਰੁੱਖਾ ਖਰਮਾ ਤਿਉੜੀਆਂ ਨਾਲ ਭਰਿਆ ਚਿਹਰਾ। ਅੱਜ ਵੀ ਉਹ ਬੜੇ ਗੰਭੀਰ ਮੂਡ ਵਿੱਚ ਸੀ। ਉਸਨੇ ਆਪਣਾ ਮੂੰਹ ਉੱਪਰ ਚੁੱਕ ਕੇ ਕਿਹਾ, ਹਾਂ ਦੱਸੋ ਮਿਸਟਰ ਸਿਮਰਨਜੀਤ ਸਿੰਘ, ਕੀ ਕਹਿਣਾ ਤੁਸੀਂ? ਮਾਈ ਲਾਰਡ, ਆਰਗੂਮੈਂਟਸ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਬੇਨਤੀ ਹੈ ਕਿ ਕੀ ਤੁਸੀਂ ਅਤੇ ਜਸਟਿਸ ਅਨੀਤਾ ਇਸ ਫੁੱਲ ਬੈਂਚ ਦਾ ਹਿੱਸਾ ਹੁੰਦਿਆਂ ਕੇਸ ਸੁਣਨਾ ਚਾਹੋਗੇ? ਤੁਹਾਨੂੰ ਕੋਈ ਆਪੱਤੀ ਤਾਂ ਨਹੀਂ? ਜਸਟਿਸ ਦੀਪਚੰਦ ਸਿਮਰਨਜੀਤ ਦੀ ਗੱਲ ਸਮਝ ਨਾ ਸਕਿਆ। ਉਹ ਇੱਧਰ ਉੱਧਰ ਦੇਖ ਕੇ ਕਹਿਣ ਲੱਗਾ, ਇਹ ਕੀ ਕਹਿ ਰਿਹਾ? ਉਸਨੇ ਫਿਰ ਪੁੱਛਿਆ, ਸਿਮਰਨਜੀਤ ਸਿੰਘ, ਕੀ ਕਹਿਣਾ ਤੁਸੀਂ ਆਪਣੇ ਪੱਖ ਵਿੱਚ? ਮਾਈ ਲਾਰਡ, ਮੈਂ ਇਹ ਕਹਿਣਾ ਕਿ ਕੀ ਤੁਸੀਂ ਪਹਿਲੇ ਡੀਬੀ ਦੇ ਦੋ ਅਤੇ ਇੱਕ ਹੋਰ ਜਸਟਿਸ ਵਾਲੇ ਫੁੱਲ ਬੈਂਚ ਨਾਲ ਕੇਸ ਸੁਣਨ ਨੂੰ ਠੀਕ ਸਮਝ ਰਹੇ ਹੋ? ਕਿਉਂਕਿ ਆਪ ਦੀ ਡੀਬੀ ਦੀ ਰਾਏ ਮੇਰੇ ਵੱਲੋਂ ਪੇਸ਼ ਕੀਤੀ ਗਈ ਜੱਜਮੈਂਟ ਨਾਲ ਸਹਿਮਤ ਨਹੀਂ ਸੀ। ਕੀ ਆਪ ਦੋ ਜੱਜਾਂ ਦੀ ਔਨ ਰਿਕਾਰਡ ਅਸਹਿਮਤੀ ਇਸ ਫੁੱਲ ਬੈਂਚ ਵਿੱਚ ਭਾਰੂ ਨਹੀਂ ਰਹੇਗੀ? ਫੁੱਲ ਬੈਂਚ ਬਣਾਉਣ ਦਾ ਫਿਰ ਫਾਇਦਾ ਕੀ ਜੇ ਤੁਸੀਂ ਦੋਵੇਂ ਪਹਿਲੋਂ ਹੀ ਮੈਜੋਰਟੀ ਵਿੱਚ ਹੋ? ਸਿਮਰਨਜੀਤ ਨੇ ਆਪਣਾ ਪੱਖ ਰੱਖਿਆ। ਹੁਣ ਜਸਟਿਸ ਦੀਪਚੰਦ ਸਿਮਰਨਜੀਤ ਸਿੰਘ ਦੇ ਕਹਿਣ ਦਾ ਮਤਲਬ ਸਮਝ ਗਿਆ ਸੀ। ਸਿਮਰਨਜੀਤ ਸਿੰਘ ਸਿੱਧਾ ਫੁੱਲ ਬੈਂਚ ਦੇ ਗਠਨ ਉੱਤੇ ਸਵਾਲ ਉਠਾ ਰਿਹਾ ਸੀ। ਇਸ ਨਾਲ ਉਹ ਚੀਫ ਜਸਟਿਸ ਉੱਤੇ ਸਵਾਲ ਖੜ੍ਹੇ ਕਰ ਰਿਹਾ ਸੀ ਜਿਸ ਨੇ ਫੁੱਲ ਬੈਂਚ ਬਣਾਇਆ ਸੀ। ਉਸ ਨੂੰ ਗੁੱਸਾ ਆਇਆ, ਸਖਤ ਗੁੱਸਾ। ਉਹ ਅੱਗ ਬਬੂਲਾ ਹੋ ਕੇ ਬੋਲਿਆ, ਸਿਮਰਨਜੀਤ ਸਿੰਘ, ਤੁਸੀਂ ਕੋਰਟ ਦੀ ਮਾਨਹਾਨੀ ਕੀਤੀ ਹੈ। ਤੁਹਾਡੇ ਉੱਤੇ ਕੰਟੈਂਪਟਮੈਂਟ ਆਫ ਕੋਰਟ ਬਣ ਸਕਦਾ ਹੈ। ਤੁਸੀਂ ਆਪਣੀ ਗੱਲ ਵਾਪਸ ਲੈਂਦੇ ਹੋ? ਨਹੀਂ ਬਣਾਵਾਂ ਮੈਂ ਤੁਹਾਡੇ ਉੱਤੇ ਕੰਟੈਂਪਟ ਆਫ ਕੋਰਟ? ਸਾਰੀ ਕੋਰਟ ਇੱਕ ਸਕਤੇ ਵਿੱਚ ਆ ਗਈ, ਸੁੰਨ ਪਸਰ ਗਈ। ਕਈ ਸੀਨੀਅਰ ਵਕੀਲ ਸਿਮਰਨਜੀਤ ਦੇ ਕੋਲ ਆ ਕੇ ਕੰਨ ਵਿੱਚ ਇਹ ਕਹਿਣ ਲੱਗੇ, ਮੁਆਫੀ ਮੰਗ ਲਓ ਸਿਮਰਨਜੀਤ ਜੀ, ਨਹੀਂ ਕੰਟੈਂਪਟ ਆਫ ਕੋਰਟ ਬਣ ਜਾਣੀ ਹੈ। ਮੈਨੂੰ ਪਤਾ ਸਰ, ਤੁਸੀਂ ਫਿਕਰ ਨਾ ਕਰੋ, ਕਰਨ ਦਿਓ ਇਹਨਾਂ ਨੂੰ ਕੰਟੈਂਪਟ ਆਫ ਕੋਰਟ। ਸਿਮਰਨਜੀਤ ਸਿੰਘ ਝੁਕਣ ਨੂੰ ਤਿਆਰ ਨਹੀਂ ਸੀ। ਸਿਮਰਨਜੀਤ ਸਿੰਘ ਦੇ ਨਾਲ ਬੈਠਾ ਇੱਕ ਹੋਰ ਵਕੀਲ ਸਿਮਰਨਜੀਤ ਦਾ ਕੋਟ ਖਿੱਚ ਕੇ ਕਹਿਣ ਲੱਗਾ, ਮੁਆਫੀ ਮੰਗ ਲਓ ਸਿਮਰਨਜੀਤ ਜੀ, ਮੁਆਫੀ ਮੰਗ ਲਓ। ਸਿਮਰਨਜੀਤ ਨੇ ਉਸ ਵਕੀਲ ਨੂੰ ਝਿੜਕਿਆ। ਮੇਰਾ ਕੋਟ ਨਹੀਂ ਖਿੱਚਣਾ, ਨਾ ਹੀ ਮੈਨੂੰ ਕੋਈ ਰਾਏ ਦੇਣੀ ਹੈ। ਮੈਂ ਆਪਣੀ ਕਹੀ ਗੱਲ ਉੱਪਰ ਕਾਇਮ ਹਾਂ। ਹੁਣ ਜਸਟਿਸ ਦੀਪਚੰਦ ਤੇ ਸਿਮਰਨਜੀਤ ਸਿੰਘ ਆਹਮੋ ਸਾਹਮਣੇ ਸਨ। ਪੂਰੀ ਭਰੀ ਹੋਈ ਕੋਰਟ ਸਿਮਰਨਜੀਤ ਸਿੰਘ ਦੇ ਸਟੈਂਡ ਵੱਲ ਦੇਖ ਰਹੀ ਸੀ। ਜਸਟਿਸ ਦੀਪਚੰਦ ਫਿਰ ਗੁੱਸੇ ਵਿੱਚ ਕੰਬਦੀ ਆਵਾਜ਼ ਵਿੱਚ ਬੋਲਿਆ, ਲਿਖਾਵਾਂ ਕੰਟੈਂਪਟਮੈਂਟ ਜਾਂ ਮੰਗਦੇ ਹੋ ਮਾਫੀ? ਸਰ, ਮੈਂ ਆਪਣਾ ਬਰੀਫ ਬੰਦ ਕਰਕੇ ਰੱਖ ਦਿੱਤਾ ਹੈ। ਆਰੰਭੋ ਤੁਸੀਂ ਕੰਟੈਂਪਟ ਆਫ ਕੋਰਟ ਦੀ ਕਾਰਵਾਈ, ਮੈਂ ਬਿਲਕੁਲ ਤਿਆਰ ਹਾਂ ਕੰਟੈਂਪਟ ਦੀ ਸਜ਼ਾ ਭੁਗਤਣ ਨੂੰ। ਸਿਮਰਨਜੀਤ ਸਿੰਘ ਸਿੱਧਾ ਤਣ ਕੇ ਖੜ੍ਹ ਗਿਆ। ਨਿਡਰ ਬੇਬਾਕ ਉਹਦੀ ਛਾਤੀ ਤਣੀ ਹੋਈ, ਜਿਵੇਂ ਛਾਤੀ ਵਿੱਚ ਗੋਲੀ ਖਾਣ ਨੂੰ ਵੀ ਤਿਆਰ ਹੋਵੇ। ਜਸਟਿਸ ਦੀਪ ਚੰਦ ਦੇ ਦਿਮਾਗ ਨੂੰ ਜਿਵੇਂ ਗਵਾਰ ਚੜ੍ਹ ਗਿਆ ਹੋਵੇ, ਉਹ ਬੌਂਦਲ ਗਿਆ। ਉਹਨੂੰ ਤਾਂ ਆਸ ਹੀ ਨਹੀਂ ਸੀ ਕਿ ਸਿਮਰਨਜੀਤ ਸਿੰਘ ਐਨਾ ਸਟੈਂਡ ਲਵੇਗਾ। ਉਹ ਸਮਝਦਾ ਸੀ ਇਸਨੇ ਤਾਂ ਇੱਕ ਦਬਕੇ ਨਾਲ ਮਾਫੀ ਮੰਗ ਲੈਣੀ ਹੈ। ਉਹਨੂੰ ਕੋਈ ਸੁਝ ਨਹੀਂ ਸੀ ਰਿਹਾ। ਉਹ ਕੋਈ ਫੈਸਲਾ ਲੈਣ ਦੇ ਜਿਵੇਂ ਸਮਰੱਥ ਨਾ ਰਿਹਾ ਹੋਵੇ, ਜਿਵੇਂ ਕੋਈ ਜੱਲਾਦ ਸਾਹਮਣੇ ਖੜ੍ਹੇ ਦਲੇਰ ਬੰਦੇ ਨੂੰ ਦੇਖ ਕੇ ਕੰਬ ਕੰਬ ਜਾ ਰਿਹਾ ਹੋਵੇ। ਉਹ ਫਟਾਫਟ ਉੱਠਿਆ ਤੇ ਆਪਣੇ ਚੈਂਬਰ ਵਿੱਚ ਚਲਾ ਗਿਆ। ਮਗਰੇ ਹੀ ਦੋਵੇਂ ਦੂਜੇ ਜੱਜ ਵੀ ਚਲੇ ਗਏ। ਜਾਂਦਾ ਜਾਂਦਾ ਉਹ ਮਨ ਹੀ ਮਨ ਸੁਲਗਣ ਲੱਗਾ, ਕੱਢਦਾ ਮੈਂ ਅੱਜ ਇਹਦੀ ਕਾਮਰੇਡੀ। ਸੈਕਟਰੀ ਬਣਨ ਵੇਲੇ ਵੀ ਇਹ ਅਫਸਰੀਆਂ ਘੋਟਦਾ ਸੀ। ਮੇਰੇ ਕਹਿਣ ਤੇ ਇਹਨੇ ਸੀਨੀਅਰ ਵਕੀਲਾਂ ਤੋਂ ਖਾਲੀ ਕਰਵਾਇਆ ਕਮੇਟੀ ਰੂਮ ਵੀ ਵਾਪਸ ਨਹੀਂ ਸੀ ਕੀਤਾ। ਬਹੁਤ ਆਕੜਬਾਜ਼ ਸਮਝਦਾ ਆਪਣੇ ਆਪ ਨੂੰ, ਕਰਦਾ ਇਹਨੂੰ ਲੋਟ। ਉਧਰ ਬਾਹਰ ਕੋਰਟ ਵਿੱਚ ਕਈ ਸੀਨੀਅਰ ਵਕੀਲ ਸਿਮਰਨਜੀਤ ਨੂੰ ਮਨਾਉਣ ਵਿੱਚ ਲੱਗੇ ਹੋਏ ਸਨ। ਕੁਝ ਮਿੰਟਾਂ ਮਗਰੋਂ ਫੁੱਲ ਬੈਂਚ ਫਿਰ ਬੈਠ ਗਿਆ। ਹੁਣ ਜਸਟਿਸ ਦੀਪ ਚੰਦ ਨੇ ਸੁਣਵਾਈ ਦੀ ਅਗਲੀ ਤਰੀਕ ਪਾ ਦਿੱਤੀ ਤੇ ਕੋਰਟ ਉਠਾ ਦਿੱਤੀ। ਕੰਟੈਂਪਟ ਆਫ ਕੋਰਟ ਪਾਉਣ ਤੋਂ ਉਹਨੇ ਪਾਸਾ ਵੱਟ ਲਿਆ। ਸਾਰੇ ਵਕੀਲ ਕੋਰਟ ਤੋਂ ਬਾਹਰ ਜਾ ਰਹੇ ਸਨ। ਬਾਹਰ ਬਰਾਂਡੇ ਵਿੱਚ ਸਿਮਰਨਜੀਤ ਦੇ ਦੁਆਲੇ ਵਕੀਲਾਂ ਦਾ ਇੱਕ ਝੁਰਮਟ ਖੜ੍ਹਾ ਸੀ, ਜਿਹੜਾ ਸਿਮਰਨਜੀਤ ਦੇ ਸਟੈਂਡ ਦੀਆਂ ਸਿਫਤਾਂ ਉੱਤੇ ਸਿਫਤਾਂ ਕਰ ਰਿਹਾ ਸੀ। ਵਕੀਲ ਤੇ ਕਲਾਇੰਟ ਸਿਮਰਨਜੀਤ ਦੇ ਅੜਨ ਨੂੰ ਠੀਕ ਸਮਝ ਰਹੇ ਸਨ। ਅਜਿਹੇ ਚਾਹੀਦੇ ਹਨ ਵਕੀਲ ਜਿਹੜੇ ਜੱਜਾਂ ਨਾਲ ਸਿੱਧਾ ਮੱਥਾ ਲਾ ਲੈਣ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।